ਭੱਜ ਲੈ, ਮੀਂਹ ਪੈ ਰਿਹਾ। ਇਹਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਮੈਂ ਪੂਰੇ 3-4 ਦਿਨਾਂ ਬਾਅਦ ਫੇਰ ਵਲੌਗ ਬਣਾ ਰਹੀ ਹਾਂ। ਤਿੰਨ ਚਾਰ ਮਤਲਬ ਫੇਰ 3-4 ਦਿਨਾਂ ਬਾਅਦ ਵਲੌਗ ਬਣਾ ਰਹੀ ਹਾਂ, ਸਟਾਰਟ ਕਰਿਆ। ਤੇ ਅੱਜ ਫੇਰ ਮੀਂਹ ਪੈ ਰਿਹਾ। ਕੱਲ ਇੰਨੀ ਕੜਾਕੇ ਦੀ ਧੁੱਪ ਤੀ ਇੰਨੀ ਜ਼ਿਆਦਾ, ਅੱਜ ਮੀਂਹ ਆ ਗਿਆ ਫੇਰ। ਇੱਕ ਨਿਆਣਿਆਂ ਦੇ ਛੁੱਟੀਆਂ ਵਧੀ ਜਾ ਰਹੀਆਂ ਨੇ, ਪੇਪਰ ਸਿਰ ਤੇ ਨੇ, ਪਤਾ ਨਹੀਂ ਕੀ ਹੋਊਗਾ, ਮੀਂਹ ਨਹੀਂ ਹਟਣੇ ਚਾਹ ਰਿਹਾ। ਚਲੋ ਜੀ, ਆਪਾਂ ਵਲੌਗ ਸਟਾਰਟ ਕੀਤਾ ਇੱਥੇ। ਤੇ ਅੱਜ ਮਨਦੀਪ ਚੱਲੀ ਆਪਣੇ ਪੇਕੇ ਪਿੰਡ ਮੇਲਾ ਦੇਖਣ। ਮੇਲਾ ਤਾਂ ਕਾਹਦਾ ਇਹ ਕਹਿੰਦੇ ਕੈਂਸਲ ਹੋ ਕੇ 10 ਤਰੀਕ ਦਾ ਹੋ ਗਿਆ ਅੱਗੇ। ਤੇ ਬਾਕੀ ਜਿਹੜੇ ਦੁਕਾਨਾਂ ਦੁਕੂਨਾਂ ਮੱਥੇ ਮੁੱਥੇ ਉਹ ਅੱਜ ਹੀ ਟਿਕਣਗੇ, ਊਂ ਘੋਲ ਘੋਲ ਹੁੰਦੇ ਨੇ ਜਿਹੜੇ ਉਹ 10 ਤਰੀਕ ਨੂੰ ਭਰਨਗੇ। ਤੇ ਅਬੂ ਦਾ ਸਿਰ ਸੁਰ ਮੈਂ ਬਾਤਾ, ਤਿਆਰ ਹੋ ਗਿਆ। ਯੂਵੀ ਵੀ ਤਿਆਰ ਹੈ, ਯੂਵੀ ਵੀ ਨਾਲ ਜਾਊਗਾ ਆਪਣੀ ਚਾਚੀ ਦੇ ਮੇਲਾ ਦੇਖਣ। ਠੰਡੀ ਹਵਾ ਆ ਰਹੀ ਹੈ ਬਾਹਰ।
ਆਹ ਕੋਲ ਬੈਠੀ ਆ, ਬਹੁਤ ਚਾਦਰ ਇਕੱਠੀ ਕਰ ਲੈਂਦਾ ਫਿਰ।
ਹੈ।
ਆਬੂ ਕਹਿੰਦਾ ਤਾਂ ਕਹਿ ਨਹੀਂ ਗਿਆ, ਪਿੱਛੇ ਹੋ ਜਾ ਤੂੰ, ਮੈਨੂੰ ਕਹਿੰਦਾ। ਮਿੱਠਾ ਆਬੂ ਆਪਣੇ ਬੈਡਾਂ ਦੀ ਚਾਦਰ ਇਕੱਠੀ ਕਰਿਆ ਕਰ।
ਜਾ ਰਿਹਾ ਤਾਂ ਜਲੇਬੀਆਂ ਖਾਣ
ਆਹੋ।
ਮੇਲੇ 'ਚ, ਮੀਂਹ 'ਚ ਭਿੱਜ ਭਿੱਜ ਕੇ ਜਲੇਬੀਆਂ ਖਾਈ ਜਾਊਗਾ।
ਹੁਣ ਆ ਜਾ।
ਦਿਖ ਰਿਹਾ ਮੀਂਹ, ਲੈ ਜਾ ਚੁੰਨੀ, ਚਲਾ ਜਾ, ਲਿਆ ਚੱਕ ਲੈ ਉਹਨੂੰ।
ਆਹ ਦੇ।
ਮੀਂਹ ਦੇਖ ਰਿਹਾ ਤੂੰ ਖੜਾ।
ਹਾਂ, ਮੀਂਹ ਦੇਖ ਰਿਹਾ।
ਮੀਂਹ ਮੀਂਹ।
ਆ ਚੱਲੀਏ।
ਮੈਂ ਕਿਹਾ ਉੱਥੇ ਗਰਮ ਗਰਮ ਜਲੇਬੀਆਂ ਖਾਊਗਾ ਇਹ ਮੇਲੇ 'ਚ।
ਮੀਂਹ ਚ ਅੱਜ ਵੀ ਮੀਂਹ ਨੇ ਮੇਲਾ ਖਰਾਬ ਕਰਤਾ, ਉਰੇ ਵਾਲਾ ਵੀ ਮੀਂਹ ਨੇ ਕਰਤਾ ਤਾ। ਹਾਂ, ਪਹਿਲਾਂ ਸਾਡੀ ਸਲਾਹ ਨਹੀਂ ਸੀ ਜਮਾ ਵੀ, ਐਟ ਏ ਟਾਈਮ ਇਹ ਅੱਜ ਸਵੇਰੇ ਬਣੀ।
ਹੋਰ। ਆ ਅਚਾਨਕ ਹੀ ਬਣੀ ਹੈ।
ਹਾਂ, ਸਵੇਰੇ ਬਣੀ ਹੈ। ਪਹਿਲਾਂ ਐਂ ਤਾਂ ਵੀ ਚੱਲ।
ਮੀਂਹ ਦੇਖ ਲਈ ਉੱਥੇ ਮੇਲੇ 'ਚ ਮੀਂਹ ਨਹੀਂ, ਅੱਜ ਮੀਂਹ ਨਹੀਂ ਦਿਖਣਾ। ਹਾਂ, ਨਹੀਂ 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 ਛੇੜਦਾ ਤਾਂ ਬਾਹਰ ਹੈ।
ਨਾ ਤਾਂ ਖੜਾ। ਆਇਆ ਨਾ ਇਹ ਫਿਰ ਮਾਮੂ।
ਜਾ ਟਾਈਮ ਸਿਰ। ਬੀਬੀ ਦਾ ਬਿਸਤਰਾ ਲੱਗ ਗਿਆ ਥੱਲੇ ਧਰਤੀ ਪਰ, ਮੰਜੀ ਚੱਕ ਕੇ ਖੜੀ ਕਰਤੀ। ਕਿਉਂ ਹੈ?
ਢਿੱਲੀ ਹੋ ਰਹੀ ਆ ਹੁਣ। ਜੀ ਜੀ ਪੱਕ ਰਹੀ, ਜੀ ਪੱਕ ਰਹੀ ਆ।
ਢਿੱਲੀ ਨਹੀਂ ਕੋਈ ਉਹ ਹੋ ਰਿਹਾ। ਜੀਭ ਜਿਹੜਾ ਉਹ ਨਿਕਲਦਾ ਹੁੰਦਾ, ਇੱਕ ਵਾਰੀ ਮੇਰੇ ਪੈਰ ਤੇ ਵੀ ਨਿਕਲਿਆ ਤਾਂ ਉਹਦੇ ਕਰਕੇ ਧਰਤੀ ਪਰ ਥੱਲੇ ਮੰਜੇ ਚਾਰਪਾਈ ਪਰ ਨਹੀਂ ਪੈਣਾ ਹੁੰਦਾ, ਚਾਰਪਾਈ ਤੇ ਹਨਾ ਵੀ ਮਤਲਬ ਪਾਵੇ ਵਾਲੀ ਚੀਜ਼ ਤੇ, ਉੱਚੀ ਚੀਜ਼ ਤੇ ਨਹੀਂ ਪੈਣਾ, ਧਰਤੀ ਤੇ ਪੈਣਾ ਹੈ।
ਹਾਂ। ਬਸ, ਬਸ ਲੱਕੜ ਨੂੰ ਹੱਥ ਨਹੀਂ ਲਾਉਣਾ।
ਲੱਕੜ ਨੂੰ ਹੱਥ ਨਹੀਂ ਲਾਣਾ, ਪੌੜੀ ਪੂੜੀ ਤੇ ਬੈਠ ਸਕਦੇ ਆ ਜਾਂ ਨੀਚੇ ਬੈਠ ਸਕਦੇ ਆ, ਬਸ ਮੰਜੇ ਹਰ ਬੈੱਡ ਕੁਰਸੀ ਉੱਚੀ ਚੀਜ਼ ਤੇ ਨਹੀਂ ਬੈਠਣਾ।
ਹਾਂ। ਨਾ ਨਾ।
ਉਹ ਜੀਭ ਪਰ ਨਿਕਲਿਆ ਵਾ, ਉਹ ਹਟ ਨਹੀਂ ਰਿਹਾ।
ਨਾ, ਬਹੁਤ ਦਿਨ ਹੋ ਗਏ ਕੱਲ 15।
ਅੱਗੇ ਤਾਂ ਛਾਲੇ ਦੇ ਭੁਲੇਖੇ ਆ ਹੁੰਦਾ ਤਾਂ ਵੀ ਛਾਲਾ ਨਿਕਲਿਆ ਵਾ, ਅੱਗੇ ਜਿਹੜਾ ਨਿਕਲਦਾ ਉਹ ਲਾਲ ਜਾ।
ਹੋਰ 15 ਦਿਨ ਹੋ ਗਏ ਦਵਾਈ ਖਾਂਦੇ ਨੂੰ, ਆਰਾਮ ਨਹੀਂ।
ਆਰਾਮ ਨਹੀਂ ਹੈਗਾ, ਤਾਂ ਕਰਕੇ ਫਿਰ ਬਾਅਦ ਚ ਪਤਾ ਲੱਗਿਆ ਵੀ ਆਹ ਏ ਹਨਾ, ਫਿਰ ਬਾਬੇ ਨੇ ਦੱਸਿਆ।
ਨਾ ਹੋ ਗਿਆ ਤਾ। ਹੂੰ।
ਹਾਏ ਮੀਂਹ, ਆ ਦੇਖੋ ਮੀਂਹ ਕਿੰਨਾ ਤੇਜ਼ ਹੋ ਗਿਆ ਫੇਰ।
5 ਦਿਨ ਹੋ ਗਏ, 15 ਹੋ ਗਏ।
ਹਾਏ ਹਾਏ, ਇਹ ਨਹੀਂ ਹਟਦਾ।
ਪਾ ਤਾਂ ਗਾਲਾਂ
ਬਹੁਤ ਜ਼ਿਆਦਾ ਮੀਂਹ ਆ ਗਿਆ ਫੇਰ। ਤੇ ਅਬੂ ਉਧਰ ਨਹਾ ਨਹੀਂ ਰਿਹਾ, ਬਾਹਰ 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 ਮੰਜੀ ਇੱਥੇ ਹੀ ਆ ਰਿਹਾ, ਗੱਦਿਆਂ ਪਰ ਆ ਕੇ ਲੁਕ ਜਾਂਦਾ ਇਹ।
ਉੱਥੇ ਕੋਈ ਰਾਹ 'ਚ ਖੜਨ ਨੂੰ ਵੀ ਜਗ੍ਹਾ ਨਹੀਂ ਹੈਗੀ ਕਸਿਆਣੇ।
ਕਿੱਥੇ ਗਏ ਉਹ?
ਕਸਿਆਣੇ ਗਏ ਨੇ ਇੱਧਰ ਭੱਟੇ ਕੰਨੀ ਨੂੰ ਉੱਥੇ।
ਪਾਣੀ ਦੀ ਬੋਤਲ ਲੈਣ ਹਨਾ।
ਹੋਰ ਮੈਨੂੰ ਗਾਲਾਂ ਦਊਗਾ ਆ ਕੇ, ਉਹ ਬੀਬੀ ਹਟੀ ਨਹੀਂ ਹੈਗੀ।
ਕੱਲੇ ਫੜੀ ਬੋਤਲ ਭਰਾ ਲੈਣੀ ਸੀ।
ਹੈ
ਨਹੀਂ ਬੋਤਲ ਲੈਣੀ ਦੀ ਜਦ ਕਿਹੜਾ ਕੋਈ ਪਾਣੀ ਕਰਦਾ ਤਾ, ਇਹ ਤਾਂ ਜੀਭ ਕਰਕੇ ਪਾਣੀ ਕਰਿਆ ਵੀ ਕੋਲੀਆਂ ਕਰ।
ਆ ਤਾਂ ਹੁਣ ਕਰਨ ਲੱਗਿਆ, ਜਦ ਮੇਰੇ ਨਿਕਲਿਆ ਤੇ ਤਾਂ ਪਾਣੀ ਹੈ ਤਾਂ ਮਿੱਟੀ ਤੀ ਮਹਿੰਦੀ।
ਨਾ ਨਾ, ਜਦੋਂ ਫਿਰ ਜੇ ਤਾਂ ਬਾਹਰ ਹੁੰਦੀ ਚੀਜ਼ ਫੇਰ ਤਾਂ ਮਿੱਟੀ ਕਹਿੰਦਾ।
ਹਾਂ।
ਮੈਨੂੰ ਪੁੱਛਿਆ ਤਾਂ ਨਾ, ਕਹਿੰਦਾ ਕਿੱਥੇ ਆ? ਮੈਂ ਜੀਭ ਪਰ ਹੈ ਬਾਬੇ।
ਹੂੰ ਹੂੰ।
ਕਹਿੰਦਾ ਫਿਰ ਪਾਣੀ ਦੀਆਂ ਕੋਲੀਆਂ ਕਰ, ਬੋਤਲ ਲੈ ਜਾ ਪਾਣੀ ਦੀ। ਬੋਤਲ ਨਹੀਂ ਮਿਲੀ ਇਹ ਜਿਹਾ ਪਿੰਡ ਕਸਿਆਣਾ ਜਰ ਕਿਸੇ ਨੇ ਬੋਤਲ ਨਹੀਂ ਦਈ ਹੈ।
ਅੱਛਾ। ਹੈ।
ਨਾਲੇ ਦੱਸਦੀ ਰਹੀ ਆ, ਮੈਂ ਕਿਹਾ ਅਗਲਾ ਵਹਿਮ ਕਰਦਾ।
ਹੂੰ।
ਮੈਂ ਕਿਹਾ ਬਾਬੇ ਨੇ ਪਾਣੀ ਕਿਹਾ, ਮੈਂ ਕਿਹਾ ਵੀ ਕੋਲੀਆਂ ਕਰ, ਮੈਂ ਕਿਹਾ ਇੱਥੇ ਛੱਪੜੀ 'ਚ ਪਾਣੀ ਹੋ ਜਾਂਦਾ।
ਹਾਏ ਕਿੰਨਾ ਤੇਜ਼ ਹੋ ਗਿਆ।
ਕੱਪੜੇ ਭਿੱਜ ਜਾਣਗੇ ਗਾਲਾਂ।
ਉਹ ਦੇਖੋ ਬਾਹਰ
ਦੋਏ ਬਾਪ ਤੇ ਗਾਲਾਂ ਪੈਣਗੇ, ਦੋਏ ਬਾਪ ਤੇ ਗਾਲਾਂ।
ਹੈ। ਆ ਦੇਖੋ ਕਿੰਨਾ ਤੇਜ਼ ਮੀਂਹ ਆ ਗਿਆ। ਯੂਵੀ ਦੱਸ ਰਿਹਾ ਤਾਂ ਕੱਲ, ਯੂਵੀ ਕਹਿੰਦਾ ਮੰਮਾ ਅੱਜ ਧੁੱਪ ਹੈ, ਕੱਲ ਨੂੰ ਮੀਂਹ ਹੈ ਬਹੁਤ ਤੇਜ਼।
4 ਘੰਟੇ ਪਊਗਾ ਕਹਿੰਦੇ।
ਫਿਰ ਮੈਂ ਯੂਵੀ ਦੀ ਗੱਲ ਤਿੰਨ ਵਾਰ ਪਰਤਿਆਲੀ, ਹਮੇਸ਼ਾ ਸੱਚੀ ਹੁੰਦੀ ਆ ਉਹਦੀ ਮੌਸਮ ਦੇ ਹਿਸਾਬ ਨਾਲ।
ਇਹ ਲਾਟ ਦੇਖਦਾ ਹੈ।
ਪਤਾ ਨਹੀਂ ਕਿੱਥੇ ਤੇ ਦੇਖਦਾ ਹੈ, ਪਰ ਇਹ ਐਨ ਸਹੀ ਦੱਸਦਾ ਫਿਰ।
ਕਹਿੰਦਾ 4 ਘੰਟੇ ਮੀਂਹ ਪਊਗਾ ਵੀ ਫੇਰ ਨਿਖਰ ਜੂਗਾ।
ਅੱਜ ਦੱਸਿਆ ਉਹਨੇ। ਹਾਂ
ਦੱਸਿਆ ਤਾਂ ਕੱਲ, ਕਹਿੰਦਾ 4 ਘੰਟੇ ਬਾਰਿਸ਼ ਇੰਨੀ ਤਗੜੀ ਪੈਣੀ ਆ।
ਹਾਂ।
ਕਹਿੰਦਾ ਬਹੁਤ ਪਾਣੀ ਕੋਠਾਂ 'ਚ ਚੱਲਣਾ।
ਹੈਂ।
ਕਹਿੰਦਾ ਫਿਰ 4 ਘੰਟੇ ਬਾਅਦ ਨਿਖਰ ਜੂਗਾ। ਮਾਂ ਕਰਤਾ ਆਊਗਾ, ਮੈਂ ਕਿਹਾ ਮੱਕੀਆਂ ਤੋੜ ਆਊਗਾ।
ਮੇਲੇ ਵਾਲੇ ਦਿਨ ਵੀ ਇਹਨੇ ਸਹੀ ਦੱਸਿਆ ਤਾਂ, ਕਹਿੰਦਾ 1 ਵਜੇ ਮੀਂਹ ਪਊਗਾ, ਅਸੀਂ ਦੱਸ ਦਿੱਤੇ ਵੀ 1 ਵਜੇ ਨਿਖਰੂਗਾ।
ਆਪਦੇ ਕੱਪੜੇ ਭਿੱਜ ਗਏ ਨੇ।
ਵੀ ਹੋ ਗਿਆ ਤਿਆਰ। ਯੂਵੀ ਦੀ ਕਲਾਸ ਜਿਹੜੀ ਬਾਕੀ ਦੀਆਂ ਅੱਧੀਆਂ ਲਾ ਲਈਆਂ, ਬਾਕੀ ਦੀਆਂ ਨੇ ਕੈਂਸਲ ਕਰਤੀਆਂ। ਹੁਣ ਜਾਣ ਤੋਂ ਪਹਿਲਾਂ ਇੱਕ ਹੋਰ ਲਾ ਜੂਗਾ, ਕਿਉਂਕਿ ਹਜੇ ਇਹਦੀ ਚਾਚੀ ਤਿਆਰ ਹੋ ਰਹੀ ਹੈ ਹਨਾ। ਹਨਾ, ਹਜੇ ਇਹਦੀ ਚਾਚੀ ਥਰੈਡਿੰਗ ਕਰਾ ਰਹੀ ਆ, ਟਾਈਮ ਲੱਗ ਜੂਗਾ। ਤੇ ਯੂਵੀ ਨਾ ਆਪਣੇ ਕੱਪੜਿਆਂ ਦੀ ਆਪ ਤਹਿ ਲਾਉਂਦਾ ਏ, ਜਿਵੇਂ ਮਰਜ਼ੀ ਲਾਉਂਦਾ ਹੋਵੇ ਆਪੇ ਲਾਉਂਦਾ ਏ। ਸਾਰੇ ਸਵੇਰੇ ਕੰਬਲ ਕੁੰਬਲਾਂ ਦੀ ਤਹਿ ਵਿਚਾਰਾ ਇਹੀ ਲਾਉਂਦਾ ਏ ਤੇ ਚੱਦਰ ਚੁੱਦਰ ਸਾਫ਼ ਕਰਦਾ। ਹੁਣ ਮੂੰਹ ਕਾਹਤੇ ਲੁਕੋ ਰਿਹਾ ਹੋਏ ਤੂੰ ਜਾਣ ਕੇ ਹੈਂ? ਇਹ ਯੂਵੀ ਜਿੱਥੇ ਤੱਕ ਪੜ੍ਹਨ ਦੀ ਗੱਲ ਹੈ, ਪੜ੍ਹਨ 'ਚ ਇਹ ਨੰਬਰ 1 ਹੈ, ਬਹੁਤ ਹੁਸ਼ਿਆਰ ਹੈ। ਪਰ ਮੈਂ ਚਾਹੁੰਦੀ ਹਾਂ ਇਹ ਹੋਰ ਜ਼ਿਆਦਾ ਹੁਸ਼ਿਆਰ ਹੋਵੇ, ਹੋਰ ਜ਼ਿਆਦਾ ਹੁਸ਼ਿਆਰ ਹੋਵੇ ਜਿੰਨਾ ਹੈਗਾ, ਕਿਉਂਕਿ ਮੈਮ ਨੇ ਵੀ ਕਿਹਾ ਹੈ, ਮੈਮ ਕਹਿੰਦੀ ਯੁਵਰਾਜ ਜਿੰਨਾ ਵਧੀਆ ਪੜ੍ਹਦਾ ਉਹ ਤੇ ਜ਼ਿਆਦਾ ਹੋਰ ਵਧੀਆ ਹੋ ਸਕਦਾ ਏ, ਹੋ ਜਾਊਗਾ ਇਹ ਵੀ। ਪੜ੍ਹਾਈ ਕਿੰਨੀ ਇਹਦਾ ਧਿਆਨ ਬਹੁਤ ਵਧੀਆ ਹੈ, ਪੜ੍ਹਾਈ 'ਚ ਬਹੁਤ ਵਧੀਆ ਏ। ਆਪਣੀ ਕਲਾਸਾਂ ਟਾਈਮ ਟੂ ਟਾਈਮ, ਹਰ ਇੱਕ ਕੰਮ ਆਪਦਾ ਆਪ ਕਰਦਾ ਏ। ਮੈਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਮਿਲਿਆ, ਨਾ ਮੈਨੂੰ ਸਕੂਲ 'ਚੋਂ ਆਈ ਹੈ ਕਦੇ ਸ਼ਿਕਾਇਤ, ਨਾ ਟਿਊਸ਼ਨ ਤੋਂ ਆਈ ਹੈ। ਛੋਟੇ ਹੁੰਦੇ ਨੇ ਬਥੇਰੀਆਂ ਆਈਆਂ। ਆਹ ਤੈਅ ਮਾਰਦੇ ਦੇਖ ਲਓ ਪਹਿਲਾਂ ਲੋਰ ਐ ਐ ਮਾਰ, ਤੈਅ ਮਾਰਨੇ ਨੂੰ ਕਿਹਾ ਇਹਨੂੰ, ਬਾਲਟੀ 'ਚ ਸਿੱਟ ਦੇ, ਧੋਣੇ ਵਾਲੀ ਆ।
ਲਓ ਜੀ, ਆਪਣੀ ਚਾਹ ਦੇਖੋ ਰਿੱਝ ਰਿੱਝ ਪਾਗਲ ਹੋ ਰਹੀ ਹੈ ਤੇ ਉੱਧਰ ਬਾਹਰ ਮੀਂਹ, ਠੰਡੀ ਹਵਾ। ਇੱਧਰ ਮੈਂ ਲਾਈ ਹੋਈ ਹੈ ਧੂਫ ਤੇ ਇੱਧਰ ਚਾਹ ਆਪਣੀ ਰਿੱਝ ਰਹੀ ਹੈ। ਹੁਣ ਮੈਂ ਤਾਂ ਚਾਹ ਨੂੰ ਰੁਝਾਨੀ ਬਹੁਤ ਹੈ ਦੁੱਧ ਪਾਣੇ ਤੋਂ ਬਾਅਦ ਵੀ, ਤਾਂ ਕਿ ਐਨ ਪੀਣੇ 'ਚ ਬਹੁਤ ਸਵਾਦ ਲੱਗੇ। ਅੱਜ ਅਦਰਕ ਖਤਮ ਹੋ ਗਿਆ, ਹੁਣ ਅੱਧਾ ਲਿਆਵਾਂਗੇ। ਅੱਧੇ ਵਾਲੀ ਚਾਹ ਮੈਨੂੰ ਬਾਹਲੀ ਪਸੰਦ ਆ। ਲਓ ਜੀ, ਆ ਗਈ ਉੱਪਰ, ਆ ਗਈ, ਬਸ ਆਉਣ ਵਾਲੀ ਹੋਈ ਹੈ ਕਿਉਂਕਿ ਗੈਸ ਮੈਂ ਤੇਜ਼ ਕਰਤਾ, ਇਸ ਕਰਕੇ ਉੱਪਰ ਆਉਣ ਵਾਲੀ ਹੈ। ਜੇ ਘੱਟ ਕਰ ਦੂੰਗੀ ਤੇ ਫੇਰ ਥੱਲੇ ਬਹਿ ਜੂਗੀ, ਕਿਉਂਕਿ ਕਦੇ ਮੈਂ ਤੇਜ਼ ਕਰ ਦਿੰਦੀ ਹਾਂ, ਕਦੇ ਘੱਟ। ਹੁਣ ਘੱਟ ਕਰ ਦੂੰਗੀ, ਹੁਣ ਥੱਲੇ ਚਲੇ ਗਈ। ਆ ਦੇਖ, ਐਵੇਂ ਚਾਹ ਰਿੱਝਦੀ ਹੁੰਦੀ ਹੈ, ਐਵੇਂ ਬਹੁਤ ਸਵਾਦ ਲੱਗਦੀ ਹੈ ਚਾਹ ਪੀਣੇ 'ਚ ਬਾਅਦ 'ਚ। ਲਓ ਜੀ, ਕਿੰਨਾ ਟਾਈਮ ਕਿੰਨਾ ਹੋ ਗਿਆ?
10:45 ਹੋਣ ਵਾਲੇ ਨੇ।
10:45 ਹੋਣ ਵਾਲੇ ਨੇ ਤੇ ਬਾਹਰ ਧੁੱਪ 'ਚ ਮੀਂਹ ਪੈ ਰਿਹਾ।
ਹੁਣ ਤਾਂ ਹਟ ਗਿਆ।
ਹੁਣ ਹਟ ਗਿਆ ਪਰ ਭਰੋਸਾ ਨਹੀਂ, ਕਿਉਂਕਿ ਹੁਣ
ਪਹਿਲਾਂ ਵਿੱਚੋਂ ਤਾਂ ਬਹੁਤ ਆ ਗਿਆ ਤਾ, ਮੇਰੀ ਬੇਸਲਾਹ ਹੋ ਗਈ, ਫਿਰ ਜਦ ਧੁੱਪ ਨਿਕਲ ਗਈ ਫਿਰ ਸਲਾਹ ਬਣ ਗਈ।
ਅੱਜ ਧੁੱਪ ਦੇ ਵਿੱਚ ਮੀਂਹ ਪੈ ਰਿਹਾ, ਉਹ ਮੀਂਹ ਜ਼ਿਆਦਾ ਟਾਈਮ ਨਹੀਂ ਪੈਂਦਾ ਹੈਗਾ ਜਿਹੜਾ ਧੁੱਪ 'ਚ ਪੈਂਦਾ ਹੁੰਦਾ।
ਹਾਂ, ਕਿਉਂਕਿ ਅੱਧਾ ਮੇਲਾ ਭਰੂਗਾ ਅੱਜ, ਅੱਧਾ 10 ਨੂੰ ਆ।
ਯੂਵੀ ਕਲਾਸ ਲਾ ਰਿਹਾ, ਯੂਵੀ ਨੂੰ ਐ ਵੀ ਜਾਣ ਤੇ ਪਹਿਲਾਂ ਮੈਂ ਇੱਕ ਕਲਾਸ ਹੋਰ ਲਾਵਾਂ ਵੀ ਜਦ ਤੱਕ ਜਾਣਾ ਏ।
ਹਾਂ,
ਤੇ ਮੈਂ ਇੱਧਰ ਕਰ ਰਹੀ ਹਾਂ ਹੇਅਰ ਸਟਾਈਲ, ਕਿਉਂਕਿ ਹੇਅਰ ਸਟਾਈਲ ਤੇ ਬਿਨਾਂ ਕਿਤੇ ਜਾਇਆ ਨਹੀਂ ਜਾਂਦਾ।
ਵਾਲ ਫਿਰ ਟੀਕੇ ਜਿਹੇ ਰਹਿੰਦੇ ਨੇ।
ਹੁਣ ਮੇਰੀ ਚਾਹ ਜਿਹੜੀ ਮੈਂ ਬਣਾ ਕੇ ਰੱਖੀ ਪਈ ਹੈ ਨਾ, ਦੇਖੋ ਠੰਡੀ ਹੋ ਜਾਣੀ। ਮੈਂ ਪੀ ਲਈ ਤੀ ਚਾਹ ਅੱਧ ਵਿਚਾਲੇ ਪਾਇਆ ਹੋਣਾ।
ਮੈਂ
ਹੁਣ ਆ ਗਈ ਫਿਰ ਉਹ ਮੈਨੂੰ ਜੇ ਮਾੜੀ ਜਿਹੀ ਵੀ ਠੰਡੀ ਹੋ ਜਾਏ ਨਾ, ਮੈਂ ਗਰਮ ਨਹੀਂ ਕਰਦੀ, ਸਿੰਕ 'ਚ ਡੋਲ ਦਿੰਦੀ ਹੁੰਦੀ ਆ, ਵਧੀਆ ਨਹੀਂ ਲੱਗਦੀ ਫਿਰ ਮੈਨੂੰ।
ਮੈਂ ਕੁਛ ਨਹੀਂ ਪੀਤੀ, ਵਧੀਆ ਲੱਗਦੀ ਮੈਨੂੰ।
ਉਸੇ ਟਾਈਮ ਜਿਹੜੀ ਬਣ ਗਈ ਝੱਗ ਜੀ ਠਾਲ ਕੇ ਲਿਆਈ ਹੁੰਦੀ ਹੈ ਨਾ, ਉਹ ਵਧੀਆ ਲੱਗਦੀ ਹੈ।
ਫਿਰ ਬਾਅਦ ਚ ਬਾਸੀ ਹੋ ਜਾਂਦੀ ਆ ਉਹ।
ਬਾਅਦ ਚੋਂ ਬਾਸੀ ਜੀ ਫਿਰ ਨਹੀਂ ਵਧੀਆ ਲੱਗਦੀ।
ਬਸ ਤਿਆਰ ਆ ਸਾਰੇ, ਆਪਣੇ ਜਿਹੜੇ ਕੱਪੜੇ ਪਾਣੇ ਨੇ ਨਹਾ ਕੇ ਸਿਰ ਤੋਂ ਬਹਿ ਗੱਡੀ ਚ ਲਾ ਦੂੰਗੀ।
ਹਾਂ।
ਸਮਾਨ ਵੀ ਉਹ ਨਹੀਂ ਹੋਇਆ ਅੱਜ, ਅੱਧਾ ਦਾ ਡੋਲਣਾ ਪਿਆ।
ਚਲੋ। ਚਲ ਆ ਨਾ ਤੂੰ ਪਿਛਲੀ ਲੱਟ ਅੰਦਰ ਕਰੇਗਾ।
ਗਿਰ ਗਈ, ਫਟਾਫਟ ਸਿਰ ਪਾਇਆ।
ਵਿੱਚ ਕੇ ਚੱਲ, ਤੇਰਾ ਮੂੰਹ ਚਮਕ ਰਿਹਾ, ਛੇਤੀ ਚੱਲ।
ਅੱਧਾ ਰਹਿ ਗਿਆ ਮੇਰਾ, ਲਿਪਸਟਿਕ ਰਹਿ ਗਈ, ਕੱਜਲ ਰਹਿ ਗਿਆ।
ਛੇਤੀ ਛੇਤੀ ਕਰ, ਤੇਰਾ ਭਾਈ ਬਾਹਰ ਖੜਾ ਗੱਡੀ ਲੈ ਕੇ, ਉਹ ਦੇਖ।
ਧੁੱਪ ਨਿਕਲ ਆਈ। ਚਲੋ ਅਸੀਂ ਵੀ ਚੱਲ ਲੈ ਕੇ ਚੱਲਦੇ ਹਾਂ।
ਬਾਏ ਕਰਦੇ, ਬਾਏ ਕਰਦੇ।
ਬਾਏ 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 ਬਾਏ।
ਕੋਈ ਨਾ, ਕੋਈ ਨਾ, ਬੰਨ ਲੂੰਗਾ।
ਪਹਿਲਾਂ ਕਰ, ਭੱਜ ਲੈ, ਮੀਂਹ ਪੈ ਰਿਹਾ। ਲਓ ਜੀ, ਯੂਵੀ ਹੋਣੀ ਆ ਗਏ ਮੇਲੇ ਤੋਂ ਵਾਪਸ ਤੇ ਮੈਂ ਆਨਸਰ ਯੂਵੀ ਨੂੰ ਪੁੱਛਿਆ ਵੀ ਯੂਵੀ ਕੀ ਖਾ ਕੇ ਆਇਆ। ਮੀਂਹ ਪੂਰੀ ਤਰ੍ਹਾਂ ਹਟ ਗਿਆ ਸੀਗਾ ਤੇ ਇੱਧਰੋਂ ਮਨਦੀਪ ਆਪਦਾ ਸਮਾਨ ਕੱਢ ਰਹੀ ਸੀ ਗੱਡੀ ਚੋਂ। ਬਸ ਸਮਾਨ ਵੀ ਕਿਹੜਾ ਤਾਂ ਬਸ ਖਾਣ ਪੀਣ ਵਾਲਾ, ਤਾਂ ਅੱਗੇ ਤੁਸੀਂ ਦੇਖਿਓ ਉਹ।
ਅੰਡਾ ਪਕੌੜੇ, ਮੈਂ ਚਟਨੀ ਲਿਆ ਰਹੀ ਹਾਂ ਹਰੀ।
ਬ੍ਰੈਡ ਹੈ।
ਬ੍ਰੈਡ ਵੀ ਨਹੀਂ, ਪਕੌੜੇ ਵੀ ਨਹੀਂ।
ਅੱਛਾ, ਜਾ।
ਉਹ ਲਿਆਵਾਂ ਸ਼ੀਸ਼ੀ?
ਹਰੀ ਸੌਸ ਹੈ, ਲਿਆ।
ਹਾਂ, ਹਰੀ। ਮੈਂ ਹੀ ਬਣਾਈ ਸੀ, ਥੋੜਾ ਜਿਹਾ ਉਹ ਪੈ ਗਿਆ ਇਹ ਜਿਹੜਾ ਮੈਨੂੰ ਹਮੇਸ਼ਾ ਪੈਂਦਾ।
ਇੱਕ ਇੱਕ ਸਿੰਗਲ ਡਬਲ ਨਹੀਂ ਹੈ।
ਮੇਲੇ ਵਾਲਾ ਸਮਾਨ ਖਾ ਲੈ ਬੀਬੀ ਤੂੰ ਵੀ।
ਡਾਇਪਰ ਮੈਂ ਖੋਲਤਾ, ਹਲੋ ਖੋਲੀ ਖੋਲੀ ਠੰਡੀ ਆ।
ਲਓ ਜੀ, ਖਾਣੇ ਵਾਲਾ ਸਮਾਨ ਆ ਗਿਆ।
ਮੈਂ ਇੱਧਰ ਵੀ ਦੇ ਦਾਂ।
ਆ ਕੌਲੀ, ਆ ਕੌਲੀ ਫੜਾਈ, ਪਾਣੀ ਵਾਲੀ ਹੈ।
ਝੂਠੀ ਆ ਇਹ।
ਅੱਛਾ, ਮੈਂ ਦੂਈ ਲਿਆਵਾਂ।
ਜਾ ਉਹ ਬਹਿ ਜਾ ਬੀਬੀ ਕੋਲ ਭੱਜਾ।
ਆ ਜਾ। ਇਹ ਮੂੰਗੀ ਮਸਰੀ ਨਾਨਕਿਆਂ ਦੀ ਆਈ ਆ।
ਇਹਨੂੰ ਕਿਹਦੇ ਹੋਇਆ ਪਿਆ? ਇਹਨੂੰ ਉਹਦੇ ਉਹ ਚੜੀ ਪਈ ਹੈ।
ਖਾਓ ਖਾਓ, ਆਪ ਲਿਫਾਫਾ ਨਾ ਐਨ ਸਮਾਰ ਕੇ ਖੋਲ ਦਿਓ।
ਬਹਿ ਜਾ।
ਤਾਂ ਨਿਕਲਣਗੇ ਨਹੀਂ ਫਿਰ।
ਤੂੰ ਤਾਂ ਰੱਜ ਕੇ ਆਇਆ।
ਹਾਂ, ਨਿਕਲਣਗੇ ਨਹੀਂ ਉਹ, ਸਮਾਰ ਕੇ ਐਵੇਂ ਖੋਲੋ ਨਾ ਐਵੇਂ।
ਮੈਂ ਕਿਹਾ ਵੀ ਤੂੰ ਤਾਂ ਰੱਜਿਆ ਆ, ਤੇਰੀ ਮੂੰਗੀ ਮਸਰੀ ਦੀ ਦਾਲ ਨਾਲ ਰੋਟੀ ਬਣਾ ਦਿਓ।
ਹਾਂ, ਆ ਮਾੜਾ ਜਿਹਾ ਆਹ ਫੜ ਬਾਹਰ।
ਲੈ ਲਾ, ਲੈ ਲਾ ਤੂੰ ਵੀ।
ਨਾ ਨਾ, ਮੈਂ ਤਾਂ ਬਹੁਤ ਖਾ ਕੇ ਆਇਆ।
ਬੀਬੀ ਇੰਨਾ ਤਲਿਆ ਵਾ ਸਮਾਨ ਖਰਾਬ ਕਰਤਾ।
ਐਨ ਸਮਾਰ ਕੇ ਖੋਲਿਓ ਫਿਰ ਨਿਕਲਣਗੇ ਨਹੀਂ ਨਾ।
ਲੋ ਜੀ, ਥੋੜੇ ਜਿਹੇ ਉਹ ਸਮਾਰ ਕੇ ਹੀ ਖਾਵਾਂਗੇ।
ਆ ਵੀ ਐਨ ਸਮਾਰ ਕੇ ਖਾਇਓ। ਮੈਂ ਲੈ ਕੇ ਆਇਆ ਹਰਾ ਜਿਹੜੀ ਚਟਨੀ, ਮੇਨ ਤਾਂ ਚਟਨੀ ਆ ਨਾ, ਮੈਂ ਬਣਾਈ ਆ ਖੁਦ, ਸ਼ੁਰੂ ਤੋਂ ਲੈ ਕੇ ਮੈਂ ਬਣਾਈ ਆ।
ਦੇਖ ਲਓ, ਉੱਥੇ ਵੀ ਆਪਣੀ ਰੈਸਪੀ ਸ਼ੇਅਰ ਕਰਿਆ ਹੈ ਜਲਦੀ।
ਚਾਚੀ ਤੋਂ ਪੁੱਛਵਾ ਲਓ, ਮੈਂ ਬਣਾਈ ਆ ਸਾਰੀ ਚਟਨੀ।
ਅੱਜ ਨਾ ਕਿੰਨੇ ਦਿਨ ਬਾਅਦ, ਉਦੋਂ ਤਾਂ ਮੇਲੇ 'ਚ ਖਾ ਖਾ ਕੇ ਰੱਜੇ ਪਏ ਤੇ ਤਾਂ ਕਰਕੇ ਅੱਜ ਕਿੰਨੇ ਦਿਨਾਂ ਬਾਅਦ ਉਹ ਕਰ ਰਹੇ ਆ। ਹੁਣ ਅੱਜ ਮਿੱਠਾ ਖਾਣ ਨੂੰ ਜੀ ਕਰ ਰਿਹਾ।
ਸਮਾਰ ਕੇ ਖਾਈ ਬੀਬੀ, ਸੰਗੀ ਨਾ, ਆਪਣਾ ਘਰ ਆ।
ਓਏ
ਆਹੋ, ਆਪਣਾ ਘਰ ਉਸ ਸੰਗਿਆ ਤਾਂ।
ਬਸ।
ਸਮਾਰ ਕੇ ਖਾਓ, ਸਮਾਰ ਕੇ।
ਹੋ ਗਿਆ ਉਹ ਬਹੁਤ ਇੰਨਾ ਉਹ ਚਿੱਕੜ ਗਾਣ।
ਅੱਛਾ, ਚਿੱਕੜ ਗਾਣ।
ਆਪਣੇ ਤੋਂ ਉਰੇ ਦੁਕਾਨਾਂ ਸ਼ੈੱਡ ਥੱਲੇ ਤੇ ਖਾਣ ਵਾਲੀਆਂ, ਉੱਥੇ ਤਾਂ ਦੂਜੇ ਲੋਟੇ ਤੀਆਂ।
ਹੂੰ। ਹਾਂ, ਫਿਰ ਆਪਣੇ ਹੈਗੇ ਆ ਸ਼ੈੱਡ ਥੱਲੇ ਆਪਣੇ।
ਸ਼ੈੱਡ ਆਪਣੇ ਤਾਂ ਜਿਹੜੀਆਂ ਦੂਜੀਆਂ ਦੁਕਾਨਾਂ ਤੇ ਉੱਥੇ ਵੀ ਘਾਹ ਤੀ, ਉੱਥੇ ਘਾਹ ਥੱਲੇ ਜਦ ਪੈਰ ਰੱਖਦੇ ਤੇ ਐ ਜਾਣਾ ਡੂੰਘਾ।
ਹੂੰ। ਹੂੰ। ਲੰਗਰ ਲੱਗਿਆ ਤਾਂ।
ਲੰਗਰ ਵੀ ਤਾਂ ਲੰਗਰ ਦਾਲ ਤੀ, ਛੋਲੇ ਦੀ ਸਬਜ਼ੀ ਤੀ, ਖੀਰ ਅਸੀਂ।
ਹੂੰ। ਹੂੰ।
ਉਹ ਤਾਂ ਦੱਸੋ, ਕੋਈ ਗਿਰ ਗਿਆ ਤਾਂ ਉਹ ਟੋਬੇ 'ਚ।
ਜਦ ਮੈਂ ਤੈਨੂੰ ਫੋਨ ਕਰ, ਤੂੰ ਕਹਿ ਰਹੀ ਸੀ, ਕਹਿੰਦੀ ਉਹ ਕੋਈ ਗਿਰ ਗਿਆ।
ਹਾਂ, ਜਦ ਗਿਰਿਆ ਸੀ। ਹਾਂ, ਫਿਰ ਮੈਂ ਫੋਨ ਜਦੀ ਕੱਟਿਆ।
ਹਾਂ।
ਉਹ ਕੋਈ ਆ ਰਿਹਾ ਤਾਂ ਵਿਚਾਰਾ ਹੈ ਤਿਆਰ ਸ਼ਿਆਰ ਹੋ ਕੇ ਮੁੰਡਾ ਆ ਕਾਹਨੂੰ ਉੱਥੇ ਨਾ ਇੱਧਰ ਤੀਵੀਆਂ ਲੰਘ ਰਹੀਆਂ ਤੀਆਂ, ਉੱਥੇ ਬੋਰਡ ਜੇ ਤੇ ਤਿਲਕਣਾ ਤਾਂ ਉਹ ਮੋਟਰਸਾਈਕਲ ਐ ਮੁੜਨ ਲੱਗਿਆ, ਉਹਦਾ ਬਾਂਹ ਫੜ ਕੇ ਰੋਕ ਲਿਆ, ਨਹੀਂ ਡੁੱਬ ਜਾਂਦਾ, ਬਹੁਤ ਡੂੰਘਾ ਟੋਭਾ ਉਹ।
ਹਾਂ। ਹੂੰ ਹੂੰ। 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 ਹਾਂ।
ਟੋਬੇ 'ਚ ਗਿਰ ਗਿਆ।
ਹਾਏ ਵਿਚਾਰਾ ਦੇਖੀ।
ਵਿਚਾਰਾ। ਮੇਲਾ ਮੈਨੂੰ ਤਾਂ ਐਂ ਦੀ ਵੀ ਉਰੇ ਤਾਂ ਮੇਲਾ ਵਧੀਆ ਨੀ ਦੇਖਿਆ ਗਿਆ, ਵੀ ਅਸੀਂ ਉੱਥੇ ਦੇਖ ਆਵਾਂਗੇ, ਝੂਲੇ ਝੱਲੇ ਦਵਾ ਲਿਆਉਂਗੀ ਯੂਵੀ ਨੂੰ, ਪਰ ਉਹ ਤਾਂ ਇਹ ਤੋਂ ਵੀ ਬੇਕਾਰ ਗਿਆ।
ਹਾਂ ਹਾਂ।
ਹੋਰ।
ਢੋਲ ਵਜਾ
ਬਸ ਘਰੇ ਹੀ ਖਾਣ ਨੂੰ ਮਿਲਿਆ। ਓਏ ਆਵੂ ਆਪਣਾ ਢੋਲ ਤਾਂ ਦਿਖਾਇਆ।
ਨਾ ਖਾ ਪੀ ਤਾਂ ਅਸੀਂ ਸਾਰਾ ਕੁਝ ਆਏ ਉੱਥੇ, ਬਸ ਵੀ ਦੂਜੇ ਰੋਡ ਨਹੀਂ ਦੁਕਾਨਾਂ ਦੇਖਣੀਆਂ ਮਿਲੀਆਂ ਹੈਗੀਆਂ।
ਹੂੰ। ਅੱਛਾ, ਠੀਕ ਆ।
ਹਾਂ, ਤੋ ਇਹ ਵਾਲੇ ਬਲੌਗ ਦਾ ਮੈਂ ਇੱਥੇ ਕਰਦੀ ਆਂ ਐਂਡ, ਤੁਸੀਂ ਖਾ ਪੀ ਲਓ। ਚਲੋ ਅਸੀਂ ਕੱਪੜੇ ਕੁਪੜੇ ਬਦਲ ਲਈਏ।
ਹੂੰ।
ਮੈਂ ਤਾਂ ਸੂਟ ਵੀ ਬਦਲ ਕੇ ਆਈ ਆ, ਮੇਰਾ ਸੂਟ ਸਾਰਾ ਚਿੱਕੜ 'ਚ ਲਿਬੜ ਗਿਆ, ਤਾਂ ਉਹ ਐਵੇਂ ਸੂਟ ਸੀ ਉਹਨੇ ਪਿਆ ਤਾਂ ਸੂਟ ਮੇਰਾ।
ਮੈਨੂੰ ਲੱਗ ਰਿਹਾ ਤਾਂ ਮੈਂ ਸਵੇਰੇ ਤਾਂ ਫਰਾਕ ਸੂਟ ਪਾ ਕੇ ਗਈ ਸੀ।
ਚਲੋ ਠੀਕ ਆ, ਬਾਏ।
ਬਾਏ।
ਮੇਰੇ ਬਲੌਗ ਦਾ ਐਂਡ
ਮੇਰੇ ਦਾ ਨਹੀਂ ਅਜੇ ਹੋਇਆ।
ਤੁਸੀਂ ਕਰੀਓ ਕੰਟੀਨਿਊ।
ਰੋਟੀ ਦੇ ਟਾਈਮ।
ਜਾ ਆਇਆ।
ਢੋਲ ਦਾ ਆ ਦੇ ਗੱਟ ਪਾਈ ਫਿਰਦਾ।
ਤੂੰ ਲਿਆ ਹੋ ਜਲੇਬੀ ਲੈ ਆਣੀ ਉਧਰ ਤੋਂ।
ਆ ਦੇ।
ਆ ਢੋਲ ਵਜਾ ਰਿਹਾ।
ਅਬੂ
ਢੋਲੀ ਆ ਗਿਆ ਢੋਲੀ।
ਅਬੂ ਢੋਲ ਲਿਆਇਆ।
ਢੋਲੀ ਆ ਗਿਆ।
ਉਦੋਂ ਤਾਂ ਮਿਲਿਆ ਨਹੀਂ ਮੇਲੇ ਪਰ, ਮੈਂ ਢੋਲ ਦਵਾਣਾ ਤਾਂ ਇਹਨੂੰ ਮਿਲਿਆ ਨਹੀਂ ਹੈਗਾ। ਹੈਂ?
ਤੇ ਦਾਦੂ ਅੱਗੇ ਰੱਖ ਤੀ।
ਹੋਰ ਲੈ ਲਿਓ, ਮੈਂ ਬਹੁਤ ਲੈ ਕੇ ਆਇਆ।
ਤੇ ਦਾਦੂ ਅੱਗੇ ਰੱਖ।
ਰੱਖ ਲੀਆਂ ਹੋਣੀਆਂ, ਰੱਖ ਲੀਆਂ ਹੋਣੀਆਂ।
ਹਾਂ, ਰੱਖ ਲਿਆ।
ਅੱਗੇ ਤਾਂ ਬੀਬੀ ਖਾਂਦੀ ਨਹੀਂ, ਅੱਜ ਬੀਬੀ ਟੁੱਟ ਕੇ ਪੈ ਰਹੀ ਹੈ ਸਿਰ ਚੀਜ਼ਾਂ ਪਰ।
ਬਹੁਤ ਨੇ ਨਾ। ਬਹੁਤ ਨੇ ਨਾ, ਮੈਂ ਬਹੁਤ
ਪਕੌੜੇ ਪੋਲੇ ਨੇ।
ਕਾਨੂੰ
ਨੇ।
ਇਹ ਪਕੌੜੇ ਪੋਲੇ ਨੇ।
ਕਾਨੂੰ ਬੀਬੀ ਅੱਗੇ ਖਾ ਖਾ ਰੱਜ ਜਾਂਦੀ ਆ,
ਮੈਂ ਬਾਹਰ ਧਰਾਂ ਪਲੇਟ।
ਅੱਗੇ ਰੋਟੀ ਮੰਗਦੀ ਆ।
ਕੱਟਾ ਪਤਾ ਨਹੀਂ।
ਆਇਸ਼ ਆਏ ਬੜੀ
ਭੁੱਖ ਜ਼ਿਆਦਾ ਲੱਗਦੀ ਆ। ਸੌਸ ਆਈ ਪਈ ਸਾਰੀ।
ਰੋਟੀ ਵੀ ਖਾ ਲਈ ਮੈਂ।
ਫ੍ਰਿਜ ਚ ਲਾ ਦਾਂਗੇ ਇਹਨੂੰ ਹਨਾ।
ਹੂੰ।
ਮੈਂ ਪੁਦੀਨਾ ਵੀ ਲਈ ਖਾਸਾ।
ਮੈਨੂੰ ਚੱਕਰ ਆ ਗਏ ਤੇ
ਹਾਂ, ਉੱਥੇ ਲਾ ਦਾਂਗੀ। ਹੁਣ ਤਾਂ ਪਾਣੀ ਆਈ ਜਾਂਦਾ ਏ।
ਤਾਂ ਉਹਨੇ ਪਿਆ।
ਲਾਣ ਵਾਲਾ ਨੀ ਮੈਂ ਲਈ, ਲਾਣ ਵਾਲਾ ਨੀ ਲਈ।
ਹੈਂ?
ਬਸ ਇਹਨੇ ਉਹ ਕਰਦਾ।
ਲਾਣ ਵਾਲਾ ਲੈ ਆਂਦੀ,
ਅਰੇ ਬਹੁਤ ਨੇ।
ਲਾਣ ਵਾਲਾ ਮੇਰਾ ਡੈਡੀ ਕਹਿੰਦਾ 20 ਵਾਰ ਲੈ ਲਈ।
ਉੱਥੇ ਲਾ ਦਿੰਦੇ।
ਅੰਦਰ ਪਿਆ।
ਆਏਗਾ ਫੇਰ ਲਾ।
ਐ ਢੋਲ ਵਜਾਉਂਦਾ ਫਿਰ ਰਿਹਾ। ਉਹ ਲਿਫਾਫਾ ਲੈ ਗਿਆ ਚੱਕ ਕੇ,
ਹੂੰ।
ਲੈ ਗਾ ਤੂੰ ਦੋ ਚਾਰ, ਦੋ ਚਾਰ ਕਿਲੋ, ਦੋ ਕੁ ਦੇ।
ਖਾਲੀ ਤਾਂ।
ਸਾਰੇ ਹੀ ਲਾ ਲਿਆ ਹੈ
ਬਸ ਬਹੁਤ ਨੇ।
ਆ ਖਾ ਲੈ।
ਨਹੀਂ ਖਾਲੀ ਆ ਉਹ।
ਹੂੰ।
ਖਾਲੀ ਆ ਗਿਆ ਆ।
ਬਸ।
ਤਾਂ ਢੱਕਿਆ ਵੀ ਕਿਤੇ ਉੱਪਰ ਨਾ ਡੁੱਲ ਜੇ। ਜੇ ਕੀੜੀ ਚੜ ਗਈ ਫਿਰ ਬੀਬੀ ਮੇਰੇ ਘਰ ਪੈ ਜੂਗੀ ਵੀ ਕੀੜੀਆਂ ਚੜਾ ਗਈ।
ਅਰੇ ਬਹੁਤ ਨੇ, ਲੈ ਲਿਓ।
ਮੈਂ ਤਾਂ ਰੋਟੀ ਵੀ ਹੇਠਾਂ ਖਾਂਦੀ ਆ, ਕੀੜੀਆਂ ਨਾ ਚੜਨ।
ਹੂੰ। ਮੰਜੀ ਪਤਾ ਇਹ ਚੜਦੀਆਂ ਵੀ ਨਹੀਂ, ਮੰਜੀ ਇਹ ਪਤਾ ਚੜੂਗੀਆਂ। ਕਿੰਨੇ ਦਿਨ ਤੱਕ ਹੈ ਬੀਬੀ ਆਹ ਕੰਮ?
ਉਹ ਕਹਿੰਦਾ ਵੀ ਜਿੰਨਾ ਚਿਰ ਆਰਾਮ ਨਹੀਂ ਹੁੰਦਾ।
ਉਹਨਾਂ ਚ ਥੱਲੇ ਬੈਠ,
ਹਾਂ।
ਫਿਰ ਉਹਨਾਂ ਥੱਲੇ ਬੈਠ ਕੇ ਪੈ ਕੇ ਉਹ ਵੀ ਮੱਥਾ ਵੀ ਤਾਂ ਟਿਕਦਾ।
ਉਹ ਨਹੀਂ ਹੈਗਾ।
ਨਾ ਉਹ ਨਹੀਂ।
ਹੂੰ, ਉਹ ਨਹੀਂ ਟਿਕਣਾ। ਮਾਂ ਜਦ ਉਹ ਪਤਾ ਨਹੀਂ ਕਿਆ ਕਰਿਆ ਤਾਂ ਇੱਕ ਵਾਰ।
ਉਹ ਜਦ ਫਿਰ ਉਹ
ਉਹ ਹੋਰ ਚੀਜ਼ ਹੁੰਦੀ ਹੋਊਗੀ।
ਇੰਨੇ ਭੁੱਖੇ ਦੇ ਅਸੀਂ ਸਾਰੀਆਂ ਜਲੇਬੀ ਐਨੇ ਨਹੀਂ ਤੇ ਥੋੜੇ ਜਿਹੇ ਤੇ ਕੋਲ, ਉਹ ਫਿਰ ਉਹ ਸਾਰੇ ਖਤਮ ਹੋ ਗਏ। ਦੁਪਹਿਰ ਦੀ ਕੁਝ ਰੋਟੀ ਖਾਈ ਵੀ ਨਹੀਂ ਤੀ, ਹੁਣ ਬੀਬੀ ਦੀ ਵੀ ਭੁੱਖ ਨਾ ਵੱਧ ਗਈ
ਸਮਾਰ ਕੇ ਖਾਇਓ।
ਮੈਂ ਕਹਿੰਦਾ ਮੈਂ ਰੋਟੀ ਦੇ ਪਹਿਲਾਂ ਮੈਨੂੰ ਚੱਕਰ ਆ ਗਏ, ਲੱਤਾਂ ਹੋਈਆਂ ਹੁਣ।
ਪਹਿਲਾਂ ਨਾਲੋਂ।
ਮੈਂ ਕਰਾਂ ਜਦ ਮੈਂ ਖੜੀ ਹੋਈ
ਬਸ ਹੁਣ
ਬਸ ਕਰਾਂ ਇੱਕ ਦੇ।
ਮੈਨੂੰ ਚੱਕਰ ਆ ਗਿਆ।
ਕਿਹੜਾ ਦੂਜਾ?
ਉਹ ਦੂਜਾ ਨੀ ਢੋਲ ਹੁੰਦਾ ਜਿਹੜਾ ਤੁਸੀਂ ਕਹਿੰਦੇ।
ਆਹੀ ਆ।
ਆਹੀਗਾ ਅੱਛਾ।
ਹੂੰ,
ਆਹੀ ਢੋਲ ਹੈ।
ਮੈਂ ਤਾਂ ਉਹ ਜਿਹੜਾ ਐ ਵੱਜਦਾ ਹੁੰਦਾ।
ਆਹੀ ਢੋਲ ਹੈ। ਨਾ ਨਾ, ਉਹ ਨਹੀਂ, ਉਹਦਾ ਡਮਰੂ ਹੁੰਦਾ।
ਉਹਦਾ ਡੌਰੂ ਹੁੰਦਾ ਹੈ।
ਆਹ ਸਾਡਾ ਡਮਰੂ ਹੁੰਦਾ ਉਹ ਤਾਂ ਨਾਲੇ ਕਹਿੰਦੇ ਦੁਕਾਨਦਾਰ ਕਹਿੰਦੇ ਹੁਣ ਨਹੀਂ ਆਉਂਦੇ ਉਹ ਢੋਲ।
ਨਾ ਨਾ, ਉਹ ਨਹੀਂ, ਆਹੀ ਵਾਲਾ ਦੇ ਦੇਖ ਰਹੀ ਤੀ, ਆ ਵੀ ਨਹੀਂ ਮੈਨੂੰ ਦਿਖਿਆ ਉਦਣ।
ਰਾਜੂ ਗਣ।
ਕਾ ਉਰੇ ਵੀ ਮਤਲਬ ਖਾਣ ਪੀਣ ਦੀ ਆ ਜਿਹੜਾ ਫੂਡ ਟਰੱਕ ਦਾ, ਬਾਕੀ ਤਾਂ ਆਮ ਚੀਜ਼ਾਂ ਹੁੰਦੀਆਂ ਨੇ, ਟਿੱਕੀਆਂ, ਗੋਲ ਗੱਪੇ, ਆਹ ਦਹੀਂ ਭੱਲੇ ਵਗੈਰਾ, ਆਹ ਚੀਜ਼ਾਂ ਤਾਂ ਆਮ ਹੀ ਹੁੰਦੀਆਂ ਨੇ।
ਹੂੰ ਹੂੰ ਹਾਂ
ਜਿਹੜੇ Burger, noodles, momo, spring roll ਆ, ਇਹਦਾ ਇੱਕ ਹੀ ਟਰੱਕ ਦਾ, ਫੂਡ ਟਰੱਕ ਦਾ।
ਹਾਂ ਹਾਂ। ਹੂੰ। ਹਾਂ
ਤੇ ਅਸੀਂ ਦੋ ਤਿੰਨ ਵਾਰ, ਦੋ ਵਾਰ ਜਾਏ, ਤਿੰਨ ਵਾਰ ਉਹ ਭਾਈ ਕੋਲ ਵੀ ਨਿਊਡਲਸ ਖਾਣੇ ਤੇ ਅਸੀਂ ਜਦੀ ਕਹਿ ਰਹੇ, ਕਹਿੰਦੇ ਹਾਲੇ ਤਾਂ ਬਰਗਰ ਵਾਸਤੇ ਬਣਾਏ ਨੇ, ਵੀ ਤੁਸੀਂ ਅੱਧਾ ਘੰਟਾ ਪੌਣਾ ਲੱਗ ਜੂ।
ਹਾਂ ਹਾਂ। ਹਾਂ।
ਫਿਰ ਜਾਣ ਲੱਗੇ ਫਿਰ ਪੁੱਛ ਗਏ, ਫਿਰ ਹੁਣ ਕਹਿੰਦਾ ਘੰਟਾ ਲੱਗੂਗਾ। ਆਈ ਸਾਡੇ ਰਹਿ ਗਏ ਉਹ। ਬਾਕੀ ਸਮਾਨ ਮੀਂਹ ਜ਼ਿਆਦਾ ਆ ਗਿਆ ਬਹੁਤ, ਅੱਧਾ ਪੌਣਾ ਘੰਟਾ ਤਾਂ ਅਸੀਂ ਐਂ ਖੜੇ ਰਹੇ ਸ਼ੈੱਡ ਥੱਲੇ।
ਮੀਂਹ ਜ਼ਿਆਦੇ ਆ ਗਿਆ ਤਾਂ। ਅੱਜ ਤਾਂ ਮੀਂਹ ਦੱਸਿਆ ਹੋਇਆ ਤਾਂ, ਜਿਵੇਂ ਆਪਣੇ ਮੇਲੇ ਵਾਲੇ ਦਿਨ ਦੱਸਿਆ ਹੋਇਆ ਤਾਂ।
ਹਾਂ, ਕੱਲ ਨੂੰ ਵੀ ਆ ਮੀਂਹ ਨਹੀਂ ਹਟ ਰਹੇ ਜਰੇ।
ਹਾਂ, ਨਾ ਮੀਂਹ ਨਹੀਂ ਹਟ ਰਹੇ, ਬਹੁਤ ਦੁਖੀ ਕਰਿਆ ਪਿਆ ਮੀਂਹ ਨੇ।
ਚਲੋ ਹੁਣ ਮੈਂ ਰੋਟੀ ਦੇ
ਆ ਉਰੇ ਕਿਹੜਾ ਥਾਂ ਹੈ?
ਹੂੰ।
ਹਾਂ,
ਇੱਥੇ ਇੱਕ ਸਿਆਣੇ ਵੀ ਨਹੀਂ ਥਾਂ ਹੈਗਾ ਕਿਤੇ।
ਉਹ ਸਿਆਣੇ ਵੀ ਹਾਂ, ਹੋਣਾ ਚਾਹੀਦਾ ਐਵੇਂ ਥਾਂ ਨਾ
ਉਹ ਹਾਂ,
ਹੋਰ।
ਹੋਣਾ ਚਾਹੀਦਾ।
ਹੂੰ।
ਜਿਹੜੇ ਉਹ ਲੰਗਰ ਚੱਲ ਰਿਹਾ ਉੱਥੇ ਵੀ ਨਹੀਂ ਹੈਗਾ ਇੰਨਾ ਥਾਂ, ਆਪਣੇ ਜਿਵੇਂ ਆਪਣੇ ਥਾਂ ਦਾ।
ਕਿਤੇ ਨਹੀਂ ਹੈਗਾ।
ਮੇਰੇ ਤੋਂ ਜ਼ਿਆਦਾ ਨੂਨ ਪੈ ਗਿਆ, ਸੌਰੀ।
ਮੈਂ ਤਾਂ ਹਾਂ, ਤੇਰੇ ਤੋਂ ਥੋੜੀ ਜ਼ਿਆਦਾ ਪਿਆ ਨੂਨ ਤਾਂ ਮੈਂ ਪਾਇਆ ਤਾ।
ਮੇਰੇ ਤੋਂ ਜ਼ਿਆਦਾ ਨੂਨ ਪੈ ਗਿਆ।
ਇਹਦੇ ਹੱਥ ਲੱਗਿਆ ਵਾ ਜ਼ਿਆਦੇ ਨੂਨ।
ਇਹਦਾ ਦਾਲ ਭਾਜੀ ਚ ਵੀ ਜ਼ਿਆਦਾ ਹੁੰਦਾ।
ਅੰਨਾ ਨੂਨ ਅੱਜ ਇਹ ਚ ਵੀ ਨੂਨ ਜ਼ਿਆਦੇ ਆ।
ਪਕੌੜਾ ਜੀ ਵੀ ਹੈਗਾ ਥੋੜਾ ਜਿਹਾ।
ਪਕੌੜੇ ਵੀ ਖਤਮ, ਜਲੇਬੀਆਂ ਵੀ ਖਤਮ, ਜਿਹੜੀਆਂ ਲਾਸਟ ਤਿੰਨ ਬਚੀਆਂ ਹੁਣ ਮੈਂ ਖਾਂਦੀ, ਕਿਉਂਕਿ ਇਹ 'ਚ ਨੂਨ ਜ਼ਿਆਦੇ ਤਾ। ਮੇਰਾ ਨਾ ਗਲਾ ਅੰਦਰ ਤੇ ਆ ਕਾਲਜਾ ਖੱਟਾ ਹੋ ਗਿਆ।
ਖਾਰਾ ਖਾਰਾ ਜਿਹਾ ਹੋ ਗਿਆ।
ਹਾਂ, ਖਾਰਾ ਹੋ ਗਿਆ।
ਹੂੰ, ਜੇ ਮਾੜਾ ਜਿਹਾ ਨੂਨ ਜ਼ਿਆਦਾ ਹੋਵੇ ਰੋਟੀ ਨਾ, ਗਲ ਖਾਰਾ ਹੁੰਦਾ।
ਉਦੋਂ ਤਾਂ ਮੈਂ ਆਪਣੇ ਮੇਲੇ ਵਾਲੇ ਦਿਨ, ਜਿੱਦਣ ਪਿੰਡ ਵਾਲਾ ਮੇਲਾ ਤਾਂ ਆਪਣੇ, ਉਦੋਂ ਮੈਂ ਸਿਰਫ ਇੱਕ ਜਲੇਬੀ ਖਾਧੀ ਆ, ਉਹ ਤੇ ਅਗਲੇ ਦਿਨ ਖਾਈਆਂ ਤੇ।
ਹੂੰ।
ਅੱਜ ਤਾਂ ਮੈਂ ਇੰਨੀਆਂ ਜਲੇਬੀਆਂ ਖਾ ਲਈ, ਅੱਜ ਕਿੰਨੀਆਂ ਕਿੰਨੀਆਂ ਖਾ ਗਏ ਬੀਬੀ, ਕਿੰਨੀਆਂ ਖਾ ਗਈ ਬੀਬੀ, ਉਹ ਵੀ ਕਿੰਨੀਆਂ ਖਾ।
ਹੋਰ ਨਾਲੇ ਸਾਡਾ ਟੱਬਰ ਤਾਂ ਮਿੱਠੇ ਦਾ ਲਾਲਚ ਦਾ।
ਨਾ ਜੇ ਕਿਤੇ ਦੀ ਚੀਜ਼ ਆਈ ਵੀ ਹੋਵੇ ਨਾ, ਉਹ ਵੀ ਬਹੁਤ ਜ਼ਿਆਦਾ ਖਾ ਹੋ ਜਾਂਦੀ ਆ। ਜੇ ਅਸੀਂ ਘਰਾਂ ਹੀ ਜਿਵੇਂ ਪਿੰਡ 'ਚ ਮੇਲਾ ਹੋਵੇ ਜਾਂ ਘਰੇ ਕੋਈ ਤਿਉਹਾਰ ਹੋਵੇ, ਫਿਰ ਅਸੀਂ ਘੱਟ ਖਾਂਦੇ ਹਾਂ, ਕਿਉਂਕਿ ਘਰਾਂ ਇੰਨਾ ਕੁਛ ਹੁੰਦਾ, ਫਿਰ ਉਹ ਥੋੜ੍ਹਾ ਥੋੜ੍ਹਾ ਖਾਈ ਜਾਂਦੇ ਆ ਨਾ। ਚਲੋ ਜੀ, ਆਪਾਂ ਵਲੌਗ ਦਾ ਹੁਣ ਇੱਥੇ ਐਂਡ ਕਰਦੇ ਆ। ਹੁਣ ਬਸ ਰੋਟੀ ਰਹਿ ਗਈ, ਰੋਟੀ ਖਾ ਲਾਂਗੇ, ਹਜੇ ਨਹੀਂ ਖਾਂਦੇ, ਠਹਿਰ ਕੇ ਖਾ ਲਾਂਗੇ। ਤੇ ਅੱਜ ਦਾ ਆਪਣਾ ਵਲੌਗ ਇੱਥੇ ਤੱਕ ਸੀਗਾ। ਵਲੌਗ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੁਣ ਮਿਲਦੇ ਹਾਂ ਆਪਾਂ ਅਗਲੇ।